It was coming, ਦਿਸ ਰਿਹਾ ਸੀ। ਮੇਰੇ ਵਰਗਾ ਫੌਜੀ ਜਿਹੜਾ ਉਹਨੂੰ ਦਿਸ ਰਿਹਾ ਸੀ it is it is coming, it is happening. ਹੁਣ ਜਦੋਂ ਅਸੀਂ ਇੰਡੀਆ ਜਿਹੜਾ ਹੈ ਨਾ, ਬਹੁਤ ਸਮਝਦਾਰ ਤੇ ਆਪਣਾ ਰਿਸਪੌਂਸਿਬਲ ਡੈਮੋਕ੍ਰੇਸੀ ਹੈ, ਤੇ ਅਸੀਂ ਜੋ ਵੀ ਐਕਸ਼ਨ ਲਿੱਤਾ ਹੈ, ਤੁਸੀਂ ਦੇਖੋ, ਰਿਸਪੌਂਸਿਬਲ ਐਕਸ਼ਨ ਲਿੱਤਾ ਹੈ, ਟਾਰਗੇਟਸ ਮਾਰੇ, ਐਗਜ਼ੈਕਟਲੀ ਪਿਨ ਪੁਆਇੰਟਡ ਟਾਰਗੇਟ ਮਾਰੇ ਤਾਂ ਕਿ ਸਿਵਲੀਅਨਸ, ਉਹ ਸਿਵਲੀਅਨਸ ਨੂੰ, ਇਨੋਸੈਂਟ ਸਿਵਲੀਅਨ ਨੂੰ ਮਾਰ ਕੇ, ਉਹਨਾਂ ਦੀ ਕਲਚਰ ਚ ਹੈ ਮਾਰਨਾ, ਸਾਡਾ ਨਹੀਂ ਹੈ। ਸਾਡਾ ਪਾਕਿਸਤਾਨੀ ਅਵਾਮ ਨਾਲ ਕੋਈ ਕੋਈ ਦੁਸ਼ਮਣੀ ਨਹੀਂ ਹੈ। ਦੁਸ਼ਮਣੀ ਤੇ ਉਹਨਾਂ ਦੀ ਸੋਚ ਵਿਚਾਰ ਨਾਲ ਹੈ, ਉਹਨਾਂ ਦੇ ਉਹਨਾਂ ਦੀ ਦੀ ਸਰਕਾਰ ਦੀ ਜਿਹੜੀ ਥਿੰਕਿੰਗ ਹੈ ਤੇ ਕਲਚਰ ਹੈ, ਉਹਨਾਂ ਦੀ ਕਲਚਰ ਨਾਲ ਹੈ। ਤੇ ਹੁਣ ਦੇਖੋ, ਜਦੋਂ ਇਹ ਹਮਲਾ ਹੋਇਆ ਪਹਿਲਗਾਮ ਦਾ, ਬੜਾ ਦਰਦਨਾਕ। ਇਹ ਆ ਸਾਡੇ ਇਹਨੂੰ ਆਰਡੀਨਰੀ ਹਮਲਾ ਨਾ ਸਮਝਣਾ। ਮੇਰੀ ਸੋਚ ਹੈ, ਇਹ ਹਮਲਾ ਕਿਉਂ ਹੋਇਆ? ਇਹ ਹਮਲਾ ਸਾਡੀ ਸਾਡੀ ਕੀ ਹੈ ਨਾ, ਇੰਡੀਆ ਦੀ ਆਤਮਾ ਤੇ ਹੋਇਆ, ਦੇਸ਼ ਦੀ ਆਤਮਾ, ਸਾਡੀ ਇੱਜ਼ਤ ਤੇ ਹੋਇਆ। ਇਹ ਹੋਇਆ ਕਿਉਂ? ਇਸ ਤੋਂ ਤੱਕ ਇਸ ਤੱਕ ਇੱਥੋਂ ਤੱਕ ਉਹਨਾਂ ਦੀ ਜਿਹੜਾ ਹੱਥ ਹੈ ਉਹ ਕਿਸ ਤਰ੍ਹਾਂ ਪਹੁੰਚਿਆ? We are responsible for this, for not taking enough action in the past. ਜਦੋਂ ਉਹਨਾਂ ਨੇ ਪਹਿਲਗਾਮ ਤੇ ਕੀਤਾ ਸੀ, ਅਸੀਂ ਸਰਜੀਕਲ ਸਟ੍ਰਾਈਕ ਮਾਰੇ। ਅਰੇ ਨਹੀਂ ਯਾਰ, ਨਹੀਂ, ਤੁਸੀਂ ਸਮਝਣਾ ਹੈ ਕਿ ਪਹਿਲਾ ਕਲੀਅਰ ਕਲੈਰਿਟੀ ਹੋਣੀ ਚਾਹੀਦੀ ਹੈ ਕਿ ਮੇਰਾ ਦੁਸ਼ਮਣ ਕੌਣ ਹੈ। It is not the terrorist. Terrorist ਉਹਨਾਂ ਕੋਲ ਪੰਜਾਹ ਹਜ਼ਾਰ ਹੈ, ਉਹ ਤੇ ਮਰਨ ਆਇਆ ਹੈ। Is okay if he dies, you kill two hundred, ਕੀ ਫਰਕ ਪੈ ਰਿਹਾ ਉਹਨੂੰ? ਦੋ ਹਜ਼ਾਰ, ਵੀਹ ਹਜ਼ਾਰ, ਚਾਲੀ ਹਜ਼ਾਰ ਹੋਰ ਨੇ ਉਹਦੇ ਕੋਲ, ਹੋਰ ਆ ਜਾਣਗੇ। ਬਦਲਾ ਤੇ ਹੋਇਆ ਨਹੀਂ। ਖਾਲੀ ਤੁਹਾਨੂੰ ਆਪਣਾ ਇਹ ਹੋਇਆ ਕਿ ਮੈਂ ਉਹਦੇ ਚਾਰ ਸੌ ਟਾਰਗੇਟ, ਚਾਰ ਸੌ ਉਹਦੇ ਟੈਰਰਿਸਟ ਮਾਰਤੇ, ਪਰ ਜੜ ਤੇ ਨਹੀਂ ਨਾ ਕੱਟੀ, ਬਦਲਾ ਤੇ ਨਹੀਂ ਹੋਇਆ। ਇਹ ਐਕਸ਼ਨ ਹੁਣ ਜਿਹੜਾ ਹੈ, ਚਲੋ ਜੋ ਪਾਸਟ ਹੋਇਆ, ਇਹ ਮੌਕਾ ਮੈਂ ਜੋ ਦੇਖ ਰਿਹਾ, ਐਜ਼ ਅ ਐਜ਼ ਅ ਫੌਜੀ ਦੇਖ ਰਿਹਾ, I love this situation. It is a great situation for this country to ਇਹ ਜਿਹੜੀ ਜੜ ਹੈ ਨਾ, ਜੜ ਨੂੰ ਖਤਮ ਕਰਨ ਦਾ। ਹੁਣ ਜਿਹੜਾ ਆਪਣਾ ਇਸ ਟਾਈਮ ਤੱਕ, ਅੱਜ ਤੱਕ ਜੋ ਵੀ ਐਕਸ਼ਨ ਹੋਇਆ ਹੈ, ਅਗਰ ਦੇਖਿਆ ਜਾਏ, ਇਹਨੂੰ ਡਿਵਾਈਡ ਕਰ ਸਕਦੇ ਹੋ long term and short term. Long term ਚ ਐਕਚੁਅਲੀ ਲੌਂਗ ਟਰਮ ਜਿਹਦਾ ਇਫੈਕਟ ਹੋਏਗਾ, ਉਹਦਾ ਦੋ ਚੀਜ਼ਾਂ ਦੋ ਕੀਤੀਆਂ ਜਿਹੜਾ ਬਹੁਤ ਹੈਵੀ ਪੇਮੈਂਟ ਉਹਨਾਂ ਨੂੰ ਹੋਣੀ ਹੈ। ਇੱਕ ਤੇ ਇੰਡਸ ਵਾਟਰ ਹੈ ਨਾ, ਉਹਨਾਂ ਦੀ ਤੁਹਾਨੂੰ ਪਤਾ ਹੀ ਹੈ, Punjab ਵਰਗਾ ਉੱਥੇ ਵੀ ਹਾਂ ਸਾਰਾ ਸਾਰੀ ਖੇਤੀਬਾੜੀ ਹੈ, ਸਭ ਖੇਤੀਬਾੜੀ ਉਹਨਾਂ ਦੀ ਸਾਰੀ ਮਾਰੀ ਜਾਣੀ ਹੈ। ਔਰ ਪਾਕਿਸਤਾਨੀ ਆਰਮੀ ਜਿਹੜੀ ਹੈ ਨਾ, it is controlling forty-four percent of the agricultural land. The Pakistani army is going to bleed. ਸਮਝ ਗਏ? ਮਾਲਕ ਜਿਹੜੇ ਆ ਨਾ, ਉਹ ਜ਼ਮੀਂਦਾਰ, ਜ਼ਮੀਂਦਾਰ ਪਾਕਿਸਤਾਨੀ ਆਰਮੀ ਹੈ ਉੱਥੇ।
ਉਹ ਖੇਤੋਂ ਖੇਤ, ਉਹ ਜਿਹੜੇ ਚਮ ਜਿਹੜੇ ਗੋਲਡਨ ਖੇਤ ਨੇ ਨਾ, ਸਭ ਉਹਨਾਂ ਕੋਲ ਨੇ, ਉਹ ਉਹਨਾਂ ਕੋਲ ਪਾਣੀ ਨਹੀਂ ਆਣਾ। ਤਾਂ Pakistani army is going to bleed, ਪਹਿਲੀ ਚੀਜ਼। ਦੂਸਰੀ, ਇੰਡਸ ਵਾਟਰ ਟ੍ਰੀਟੀ ਹੋ ਗਈ। ਦੂਜਾ ਜਿਹੜਾ ਇੰਡੀਆ ਨੇ ਜਿਹੜਾ ਟ੍ਰੇਡ ਬੰਦ ਕੀਤਾ ਨਾ ਉਹਨਾਂ ਨਾਲ ਟ੍ਰੇਡ, ਅਸੀਂ ਉਹਨਾਂ ਕੋਲੋਂ ਤਾਂ ਹਾਰਡਲੀ ਐਨੀਥਿੰਗ, ਬਦਾਮ ਬਦੂਮ ਇਹ ਉਹ ਕਿੱਥੋਂ ਵੀ ਲੈ ਸਕਦੇ ਹਾਂ, ਅਫਗਾਨ ਤੋਂ ਲੈ ਲਾਂਗੇ, ਕਿੱਥੋਂ ਹੋਰ ਲੈ ਲਾਂਗੇ। ਤੇ ਉਹ ਸਾਰਾ ਤੋਂ ਉਹਨਾਂ ਨੂੰ ਫਾਰਮਾ ਉਹਨਾਂ ਦਾ ਬੰਦ ਹੋ ਗਿਆ। Pharma, medicines, India is the hub of medicines, medicine ਬੰਦ ਹੋ ਗਈ, ਚੀਪ ਮੈਡੀਸਿਨਸ, ਪਾਕਿਸਤਾਨੀ ਆਵਾਮ is going to suffer. ਹੁਣ ਹਕੀਕਤ, ਗਰਾਊਂਡ ਹਕੀਕਤ, ਹੁਣ ਗਰਾਊਂਡ ਹਕੀਕਤ ਦੇਖਣੇ। ਇਹ ਤੇ ਹੋ ਗਏ ਲੌਂਗ ਟਰਮ। ਹੁਣ ਸ਼ਾਰਟ ਟਰਮ 'ਚ ਬਦਲਾ ਤੇ ਲੈਣਾ ਸੀ ਨਾ ਯਾਰ, ਬਦਲਾ ਤੇ ਹੱਕ ਬਣ ਰਿਹਾ ਸੀ। ਤੁਸੀਂ ਕਹੋਗੇ ਕਿ ਬਦਲਾ ਹੋ ਗਿਆ, ਮੈਂ ਕਹਾਂਗਾ no, this is the beginning of the ਬਦਲਾ। ਇਹ ਜਿਹੜੇ ਅੱਜ ਨੌ ਟਾਰਗੇਟ ਮਾਰੇ ਹਨ, ਬਿਗਨਿੰਗ, ਕਿਉਂਕਿ ਸਾਡਾ ਸਾਡਾ ਦੁਸ਼ਮਣ ਟੈਰਰਿਸਟ ਨਹੀਂ ਹੈ, ਸਾਡਾ ਦੁਸ਼ਮਣ ਉਹ ਪੰਜਾਬੀ ਜਨਰਲ ਜਨਰਲ ਹੈ ਉੱਥੇ ਪਾਕਿਸਤਾਨੀ ਆਰਮੀ ਦਾ। ਸਾਡਾ ਇਹ ਨਾ, ਮੈਂ ਕਹਿ ਰਿਹਾ ਕਿ ਇਹ ਗੋਲਡਨ ਓਪਰਚੁਨਿਟੀ ਹੈ ਸਾਡੇ ਵਾਸਤੇ।
ਵੀ ਦੁਬਾਰਾ ਉਹ ਅਟੈਕ ਹੋ ਸਕਦਾ ਹੈ, ਤੁਸੀਂ ਕਹਿੰਦੇ?
ਨਹੀਂ, ਉਹ ਹੋਏਗਾ ਅਗਰ ਅਸੀਂ ਨਹੀਂ ਕਰਾਂਗੇ ਤੇ, ਕਿਉਂਕਿ ਜੜ ਤੇ ਜਿੰਦਾ ਰਹੇਗੀ ਨਾ। ਦੇਖੋ, ਇਹਨੂੰ ਇਹਨੂੰ ਖਤਮ ਕਰਨ ਵਾਸਤੇ ਕੀ ਕਰਨਾ ਅਸੀਂ ਅਸੀਂ ਕੀ ਕਰਨਾ? ਪਾਕਿਸਤਾਨ ਜਰਨੈਲ ਨੂੰ ਖਤਮ ਕਰਨਾ ਹੈ। ਉਹਦੀ ਪਕੜ ਜਿਹੜੀ ਹੈ ਪਾਕਿਸਤਾਨੀ ਕਲਚਰ ਤੇ, ਪਾਕਿਸਤਾਨੀ ਪੋਲਿਟਿਕਸ ਤੇ, ਪੋਲਿਟਿਕ ਸੋਸ਼ਲ ਫਾਈਬਰ ਤੇ ਜਿਹੜਾ ਉਹਦੀ ਪਕੜ ਹੈ ਨਾ, ਉਹਨੂੰ ਖਤਮ ਕਰਨਾ ਤਾਂ democracy must come up on its own. ਕਿਸ ਤਰ੍ਹਾਂ ਹੋਏਗਾ, ਪਲਾਨ ਕੀ ਹੋਣਾ ਚਾਹੀਦਾ, ਇਹ ਵਿਚਾਰ ਖਾਲੀ ਮੇਰੇ ਆਪਣੇ ਹੈ ਨਾ, ਸਰਕਾਰ ਨਾਲ ਇਹਦਾ ਕੋਈ ਮਤਲਬ, ਮੈਂ ਖਾਲੀ ਆਪਣੇ ਦੇ ਰਿਹਾ। We have got a one point four million strong army. ਦੇਖੋ, ਮੈਂ ਰਿਟਾਇਰਡ ਹਾਂ, you as taxpayer is paying me pension, you are paying me, we are all we are all you know dependent upon you. We have give, ਅਸੀਂ ਆਪਣਾ ਜਵਾਨੀ ਦਿੱਤੀ ਹੈ, ਪਰ ਤੁਸੀਂ ਵੀ ਤਾਂ ਸਾਨੂੰ ਦੇਖ ਰਹੇ ਹੋ ਨਾ। ਤੇ we have got one point four million strong army and we have got another uh, half a million veterans available to us. That is two million strong. ਇਹਨੂੰ ਯੂਜ਼ ਕਰਨਾ ਯਾਰ, ਇਸ ਪਾਵਰ ਨੂੰ ਯੂਜ਼ ਕਰਨਾ। ਯੂਜ਼ ਕੀ ਕਰੋ? ਡਿਪਲੋਏ ਰੱਖੋ, ਡਿਪਲੋਏ ਰੱਖੋ। ਤਨਖਾਹ ਤੇ ਦੇ ਰਹੇ ਹੋ ਨਾ ਯਾਰ, ਬੂਟਸ ਨੂੰ ਡਿਪਲੋਏ ਰੱਖੋ ਗਰਾਊਂਡ ਤੇ। ਹੁਣ ਜਿਹੜਾ ਹੁਣ ਡਰ ਰਿਹਾ ਪਾਕਿਸਤਾਨ, ਉਹਨਾਂ ਨੇ ਆਪਣੀ ਆਰਮੀ ਮੂਵ ਕੀਤੀ ਹੈ ਇੱਥੋਂ ਬਲੂਚਿਸਤਾਨ ਤੋਂ। ਇੱਥੋਂ ਜਿੱਦਾਂ ਹੀ ਉਹਨਾਂ ਦੀ ਆਰਮੀ ਬਲੂਚਿਸਤਾਨ ਤੋਂ ਮੂਵ ਕੀਤੀ, ਉਹਨਾਂ ਦੀ Baloch Liberation Army has gone and captured their post, their their Pakistan police guys have run away, ਐਸੀ ਖਬਰ ਆ ਰਹੀ ਹੈ। ਉਹਨਾਂ ਕੋਲ ਤੇ ਚਾਰ ਬਿਲੀਅਨ ਡਾਲਰ ਹੈ ਖਾਲੀ। ਉਹ ਤੇ ਪੰਦਰਾਂ ਦਿਨ ਚ ਉਹਨਾਂ ਨੂੰ ਫੂਕ ਫੂਕ ਕੇ ਉਹਨਾਂ ਨੂੰ ਐਮੂਨੀਸ਼ਨ ਫੁਕਾਈ ਜਾਓ, ਗੱਡੀਆਂ ਭਜਾਈ ਜਾਓ, ਏਅਰਕ੍ਰਾਫਟ ਉਡਾਈ ਜਾਓ ਉਹਨਾਂ ਦੇ, ਪੰਦਰਾਂ ਦਿਨ ਦੇ ਅੰਦਰ ਪੰਦਰਾਂ ਦਿਨ ਦੇ ਅੰਦਰ ਉਹਨਾਂ ਦੀ ਖਲਾਸੀ ਹੋ ਜਾਣੀ ਆ। ਫਿਰ ਕੀ ਕਰਨਗੇ? How will they fight a war? ਪਾਣੀ ਬੰਦ ਕਰਤਾ, ਟ੍ਰੇਡ ਬੰਦ ਕਰਤੀ, ਉੱਥੇ ਕੀ ਨਾ ਅਰੇਬੀਅਨ ਸੀ ਤੋਂ ਪੋਰਟ ਬੰਦ ਕਰਤਾ, ਤੇ ਬਲੀਡ ਤੇ ਖਤਮ ਤੇ ਹੋਏਗਾ ਨਾ। ਹੁਣ ਗਰੀਬੀ ਆਏਗੀ। ਜਦੋਂ ਗਰੀਬੀ ਆਂਦੀ ਹੈ ਨਾ ਸਰ, ਮਸਲਾ ਉਦੋਂ ਹੱਲ ਹੁੰਦਾ ਜਦੋਂ ਆਵਾਮ ਗਰੀਬ ਹੋ ਜਾਏਗੀ। ਉਹ ਉਹਨਾਂ ਨੇ ਟੁੱਟ ਕੇ ਪੈਣਾ ਇਸ ਪਾਕਿਸਤਾਨੀ ਆਰਮੀ ਨੂੰ ਤੇ ਇਹਨਾਂ ਨੇ ਅੰਦਰੋਂ ਵਿਦਰੋਹ ਹੋਣਾ ਤੇ ਪੰਜ ਹਿੱਸਿਆਂ 'ਚ ਵੰਡਣਾ ਹੈ, ਬਲੂ- ਬਲੂਚਿਸਤਾਨ, ਸਿੰਧ, ਪਖਤੂਨਵਾ, ਗਿਲਗਿਟ ਤੇ Punjab. Punjab ਰਹਿ ਜਾਣਾ ਛੋਟਾ ਜਿਹਾ। ਇਹ ਜਿਹਨੂੰ ਅੱਜ ਪਾਕਿਸਤਾਨ ਕਹਿ ਰਹੇ ਹੋ ਨਾ, ਉਹ ਵੈਸਟ Punjab ਹੋ ਜਾਣਾ, ਕੁਝ ਨਾ ਹੋ ਜਾਣਾ, ਜੋ ਵੀ ਕਹਿ ਲਓ ਉਹ। ਲੇਕਿਨ ਅਸੀਂ our aim should be we should not use our military, ਕਿਉਂਕਿ ਨਿਊਕਲੀਅਰ ਐਸਕੇਲੇਸ਼ਨ ਨਾ ਹੋ। ਅਸੀਂ ਐਸਕੇਲੇਟ ਨਹੀਂ ਕਰਨਾ, ਅਸੀਂ ਉਹਦੇ ਉੱਪਰ ਪ੍ਰੈਸ਼ਰ ਰੱਖਣਾ ਤੇ ਗਲਾ ਜਿਹੜਾ ਹੈ ਨਾ ਘੋਟਣਾ ਨਹੀਂ। ਅਸੀਂ ਉਹਦੇ ਗਲੇ ਦੇ ਉੱਪਰ ਬਸ ਉਹਨੂੰ ਹਿੱਲਣ ਨਹੀਂ ਦੇਣਾ, ਉਹਨੂੰ ਦਬਾ ਕੇ ਰੱਖਣਾ ਔਰ ਇਕਨੋਮਿਕ ਬਲੀਡਿੰਗ ਕਰਨੀ ਹੈ ਔਰ ਆਵਾਮ ਨੂੰ ਗਰੀਬ ਕਰਨਾ ਹੈ। ਆਵਾਮ ਗਰੀਬ ਹੋਏਗੀ, ਆਪਣੇ ਆਪ ਨੋਚ ਨੋਚ ਕੇ ਗਿੱਧਾਂ ਵਾਂਗਰ ਇਸ ਪਾਕਿਸਤਾਨੀ ਆਰਮੀ ਦੇ ਜਰਨੈਲਾਂ ਨੂੰ ਖਾ ਦੇਣਾ। ਜਦ ਤੱਕ ਉਹ ਪੰਜਾਬੀ ਜਨਰਲ ਜਿਹੜਾ ਹੈ ਨਾ ਉੱਥੇ, ਜਦ ਤੱਕ ਉਹ ਮਰੇਗਾ ਨਹੀਂ ਨਾ, ਜਦ ਤੱਕ ਉਹਦਾ ਸਿਰ ਨਹੀਂ ਕਟੇਗਾ, ਅਸੀਂ ਸਿਰ ਕਾਟੀ ਅਸੀਂ ਕੱਟੀਏ ਜਾਂ ਉਹਨਾਂ ਦੀ ਆਵਾਮ ਕੱਟੇ, we should be wanting that to happen. ਜਦ ਤੱਕ not, this solution is never ending. ਅੱਜ ਅੱਜ ਖਤਮ ਕਰ ਦੋਗੇ, ਚਾਰ ਸਾਲ ਬਾਅਦ ਫਿਰ ਹੋਏ। ਮੈਂ ਇਹ ਕਹਿ ਰਿਹਾ ਕਿ it is just the beginning of the punishment. This is not the punishment. The punishment is going to be economic. ਅਸੀਂ ਥ੍ਰੋਟਲ ਕਰਕੇ ਰੱਖਾਂਗੇ, ਫੌਜ ਮਸਟ ਥ੍ਰੋਟਲ them, ਗਲਾ ਦੱਬ ਕੇ ਰੱਖੋ ਤੇ ਉਹ ਅੰਦਰੋਂ ਜਿਹੜਾ ਹੈ ਨਾ ਰਿਵੋਲਟ ਅੰਦਰੋਂ ਪੈਦਾ ਹੋਣ ਦਿਓ, ਤਾਂ ਕਿ ਨਿਊਕਲੀਅਰ ਆਪਸ਼ਨ ਯੂਜ਼ ਹੀ ਨਹੀਂ ਕਰ ਸਕਿਆ। ਅਸੀਂ ਅਟੈਕ ਹੀ ਨਹੀਂ ਕਰ ਰਹੇ। ਪਹਿਲਗਾਮ ਨਾ ਹੋਵੇ ਇਸ ਵਾਸਤੇ ਅਸੀਂ ਛੱਡਣਾ ਨਹੀਂ ਉਹਨੂੰ, ਇਸ ਵਾਰੀ ਨਹੀਂ ਛੱਡਣਾ। ਇਹ ਮੌਕਾ, it is now or never after this. This is the golden golden point in the history of India Pakistan relationship, ਜਿੱਥੇ ਕਿ ਅਗਰ ਅਸੀਂ ਇਨਫ ਨਹੀਂ ਕੀਤਾ ਨਾ, ਜਿਹਨੂੰ ਕਹਿੰਦੇ ਇਨਫ, ਇਨਫ ਨਹੀਂ ਕੀਤਾ ਤੇ then we will keep suffering. Your children will suffer, my children and my their children will keep suffering. This will keep happening. We must not let this ever happen. ਔਰ ਉਸ ਤੋਂ ਬਾਅਦ ਉਹ- ਉਹ- ਉਹਦੇ ਲਈ ਆਪਾਂ ਸਮਝਣਾ ਹੈ ਕਿ our enemy is not terrorist. ਉਹਨਾਂ ਦੇ ਆਕਾ ਨੇ, ਜੋ ਹੋਮ ਮਿਨਿਸਟਰ ਸਾਹਿਬ ਕਹਿੰਦੇ ਆ ਆਕਾ ਤੱਕ ਪਹੁੰਚेंगे, ਇਹ ਪਹੁੰਚਣਗੇ। I am telling you, ਜੋ ਇੰਡੀਆ ਮਾਈਂਡ ਸੈਟ ਹੈ, ਜੋ ਜੋ ਸਾਡੇ ਪ੍- ਪ੍ਰਧਾਨ ਮੰਤਰੀ ਦਾ, ਹੋਮ ਮਿਨਿਸਟਰ ਦਾ ਔਰ ਜੋ ਆਵਾਮ ਦਾ, ਇੰਡੀਆ ਦਾ ਮੂਡ ਹੈ ਇਸ ਵੇਲੇ, ਅਸੀਂ ਉਹ ਉਹ ਆਕਾ ਤੱਕ ਪਹੁੰਚਾਂਗੇ। ਟਾਈਮ ਲੱਗੇਗਾ, ਦੋ ਸਾਲ, ਚਾਰ ਸਾਲ, ਲੇਕਿਨ ਪਹੁੰਚਾਂਗੇ ਜ਼ਰੂਰ। ਆਪਣੇ ਕੋਲ ਇੱਕ ਬਹੁਤ ਅੱਛਾ ਐਕਸਟਰਨਲ ਅਫੇਅਰਸ ਮਿਨਿਸਟਰ ਵੀ ਹੈ। ਉਹ ਦੇਖੋ, ਉਹ ਉਹ ਦਬਦਾ ਨਹੀਂ ਯਾਰ। ਯੂਰਪ 'ਚ ਉਹਨੇ ਜਾ ਕੇ ਯੂਰਪੀਅਨ ਨੂੰ ਦਬਤਾ ਹੈ। ਕਹਿੰਦਾ, "We are looking for partners, we are not looking for preachers." So we have a great external affairs minister, we got a great prime minister, we have got a great home minister, we got a great army. Then why should India suffer? Please tell me. We have got one of the strongest armies, which is ten times stronger than Pakistan. ਔਰ let me ਇੱਕ ਚੀਜ਼ ਹੋਰ ਕਵਾਂਗਾ ਇੱਥੇ, ਲੋਕ ਕਹਿੰਦੇ China, China is not a factor, China will not come. We are ਅਗਰ see, we are also nuclear power, he will not come in. ਉਹ ਜ਼ਿਆਦਾ ਤੋਂ ਜ਼ਿਆਦਾ ਚਾਰ ਏਅਰਕ੍ਰਾਫਟ ਦੇ ਦੇਗਾ, ਸੌ ਡਰੋਨ ਦੇ ਦੇਗਾ, ਉਸ ਤੋਂ ਕੀ ਫਰਕ ਪੈ ਰਿਹਾ? We it is not changing the game. Pakistan has got no money with it. He is going to be finished in ten days time from now. ਖਤਮ ਹੋ ਗਈ। Bleed, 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 internal revolt, kill. Now ਮੇਰੀ ਆਪਣੀ ਇੱਕ ਲਾਸਟ ਪੁਆਇੰਟ ਮੇਰੀ ਜੋ ਹੈ, ਤਾਕਿ ਦੇਖੋ, ਇਹ ਮੇਰੀ ਆਪਣੀ ਇਹ ਆਪਣਾ ਵਿਚਾਰ ਹੈ। ਸੋਲਾਂ ਡੇ, ਸੋਲਾਂ, ਬਾਰਾਂ, ਸੋਲਾਂ, ਚੌਦਾਂ, ਸੋਲਾਂ ਦਿਨ ਲੱਗ ਰਹੇ ਹੈ, ਹੈ ਨਾ, ਰਿਸਟ੍ਰੇਨਡ ਰਿਸਟ੍ਰੇਨਡ ਜਵਾਬ ਦੇਣ ਵਾਸਤੇ। ਅਰੇ ਯਾਰ, we are a very powerful country. Israel ਨੂੰ ਕਰਦੇ ਹੋ, ਤਿੰਨ ਘੰਟੇ ਦੇ ਅੰਦਰ ਉਹ ਡਿਵੀਜ਼ਨ ਭੇਜਦਾ ਤੁਹਾਡਾ, he just kills you. That is the mindset we must have. For this, Indian Army must create a very strong force, identify targets, ਜਿਹਦੇ ਅੰਦਰ ਉਹਨੂੰ ਪਨਿਸ਼ਮੈਂਟ ਉਹਨੂੰ ਤਾਂ ਹੀ ਮਿਲਣੀ ਹੈ ਅਗਰ ਉਹਦੇ ਜਰਨੈਲ, ਪਾਕਿਸਤਾਨੀ ਆਰਮੀ ਟੁੱਟਦੀ ਹੈ, ਜਰਨੈਲ ਉਹਨਾਂ ਦੇ ਪੰਜਾਬੀ ਪੰਜਾਬੀ ਜਰਨੈਲ ਮਰਦੇ ਆ, ਉਹਨਾਂ ਦੇ ਪੰਜਾਬੀ ਸੋਲਜਰ ਮਰਦੇ ਆ, ਪਿੰਡਾਂ 'ਚ ਉਹਨਾਂ ਦੀ ਲਾਸ਼ਾਂ ਜਾਂਦੀਆਂ, ਤੇ ਦੂਜਾ ਜਿਹੜਾ ਉਹਨਾਂ ਦੀ ਜ਼ਮੀਨ ਅਸੀਂ ਲੈਂਦੇ ਆ। Now this special force is deployed all the time, ready to take five square. ਉਹ ਪੁਲਵਾਮਾ ਕੋ ਅਗਰ ਪੁਲਵਾਮਾ ਕਰੇਗਾ, ਦਸ ਕਿਲੋਮੀਟਰ ਗਏ ਇਥੋਂ P O K, just go and capture it in five hours. ਉਸ ਤੋਂ ਬਾਅਦ ਆਰਮੀ ਉਹਨਾਂ ਦੀ ਅਟੈਕ ਕਰਦੀ ਰਹੇ, ਲਾਂਦੀ ਰਹੇ, ਔਰ ਉਹਦੇ ਉਹਨੂੰ ਪਤਾ ਲੱਗ ਜਾਣਾ ਉਸ ਤੋਂ ਬਾਅਦ। That means ਉਹ ऐसा ना हो वो अपनी आर्मी को परमानेंटली डिप्लॉयड रखेगा उधर। परमानेंटली डिप्लॉयड अगर आर्मी को रखोगे तो यार ब्लीडिंग होती है, bleeding. Army army is a guzzler of money. वो आर्मी डिप्लॉय रखो, चूस ਬਹੁਤ ਵੱਡਾ।
ਇਕਨੋਮਿਕਲੀ ਬਹੁਤ ਵੱਡਾ ਇਫੈਕਟ ਪਿਆ।
They will die, they can't survive this. And we will, every time you do it, message is there कि हम पुलवामा करेंगे, दस किलोमीटर मारेगा, कहीं ना कहीं मार देगा। आपने दिखाना है उसको, यार मार दूंगा दस किलोमीटर, छोड़ूंगा नहीं, दस किलोमीटर मार दूंगा, अंदर भी मारूंगा, पीओके भी का दस स्क्वायर किलोमीटर ले जाऊंगा। चाइना भी तो यही करता है, सलामी स्लाइसिंग करता है, ले जाता है। तुम करते रहो जो मर्जी, उसने ले गया ले गया, वैसे ही हम जो ले गए ले गए, वैसे ही हमारा लैंड है वो।